ਇਹ ਸਰ ਗੱਲਬਾਤ ਸ਼ਹਿਰ ਨੂੰ ਗਏ ਲੜਕੇ, ਕੋਈ ਲਾਗੇ ਵਿਆਹ ਸੀਗਾ, ਸਮਾਨ ਸਮੂਨ ਲੈਣ ਗਏ, ਉਧਰੋਂ ਆਉਣ ਡੇ ਸੀਗੇ, ਆਹ ਰੁੱਖ ਨਾਲ ਗੱਡੀ ਵੱਜੀ ਆ ਤੇ ਗੱਡੀ ਇੱਥੇ ਮੁੜ ਕੇ ਪਲਟੀ ਹੋ ਗਈ। ਇੱਕ ਮੁੰਡੇ ਨੂੰ ਖੜਿਆ ਸ਼ਹਿਰ ਚਾਚੇ ਦੇ ਨੂੰ, ਉਹ ਤੇ ਸ਼ਹਿਰ ਜਾ ਕੇ ਪੂਰਾ ਹੋ ਗਿਆ।
ਕਿੰਨੇ ਨੌਜਵਾਨਾਂ ਦੀ ਮੌਤ ਹੋਈ ਹੈ?
ਦੋ ਦੋ ਨੌਜਵਾਨ ਸੀ, ਹੌਲੇ ਹੌਲੇ ਮੁੰਡੇ ਸੀ ਸਾਰਾ ਜੀ।
ਕੀ ਨਾਂ ਸੀ ਤੇ ਕਿੰਨੀ ਕੁ ਉਮਰ ਸੀ ਉਹਨਾਂ ਦੀ?
ਹਾਂਜੀ, ਇੱਕ ਦਾ ਨਾਂ ਸ਼ੀਲਾ ਸੀ, ਇੱਕ ਦਾ ਨਾਂ ਜਸ਼ਨ ਸੀ ਮੁੰਡੇ ਦਾ।
ਕਿੰਨੀ ਕੁ ਉਮਰ ਸੀ ਉਹਨਾਂ?
ਦੋਵਾਂ ਦੀ ਕੋਈ 18 18 17 17 ਸਾਲ ਦੀ ਉਮਰ ਸੀ।
ਤੁਹਾਡੇ ਕੀ ਲੱਗਦੇ ਸੀ?
ਆਪਣੇ ਚਾਚਾ ਜੀ ਦੇ ਬੇਟੇ।
ਆਇਆ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਮੌਕਾ ਵੇਖਣ ਆਇਆ ਕੋਈ ਪੁਲਿਸ ਅਧਿਕਾਰੀ?
ਹਾਂਜੀ। ਹਾਂਜੀ, ਮੁਲਾਜ਼ਮ ਆਏ, ਉਹ ਇੱਥੋਂ ਚਲੇ ਗਏ ਹੋ ਕੇ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਮੰਗ ਸਰ ਕੀ ਕਰਨੀ, ਉਹ ਮੁੰਡੇ ਹੀ ਬਚੇ ਨਹੀਂ ਤੇ ਆਪਣੇ ਕੋਈ ਕਿਸੇ 'ਚ ਵੱਜੇ ਥੋੜ੍ਹੀ ਹੈਗੇ।
ਕੁਦਰਤੀ ਹੋ ਗਿਆ।
ਹਾਂਜੀ, ਕੁਦਰਤੀ ਹੋ ਗਿਆ। ਇਹ ਸਰ ਗੱਲਬਾਤ ਸ਼ਹਿਰ ਨੂੰ ਗਏ ਲੜਕੇ, ਕੋਈ ਲਾਗੇ ਵਿਆਹ ਸੀਗਾ, ਸਮਾਨ ਸਮੂਨ ਲੈਣ ਗਏ, ਉਧਰੋਂ ਆਉਣ ਡੇ ਸੀਗੇ, ਆਹ ਰੁੱਖ ਨਾਲ ਗੱਡੀ ਵੱਜੀ ਆ ਤੇ ਗੱਡੀ ਇੱਥੇ ਮੁੜ ਕੇ ਪਲਟੀ ਹੋ ਗਈ। ਇੱਕ ਮੁੰਡੇ ਨੂੰ ਖੜਿਆ ਸ਼ਹਿਰ ਚਾਚੇ ਦੇ ਨੂੰ, ਉਹ ਤੇ ਸ਼ਹਿਰ ਜਾ ਕੇ ਪੂਰਾ ਹੋ ਗਿਆ।
ਕਿੰਨੇ ਨੌਜਵਾਨਾਂ ਦੀ ਮੌਤ ਹੋਈ ਹੈ?
ਦੋ ਦੋ ਨੌਜਵਾਨ ਸੀ, ਹੌਲੇ ਹੌਲੇ ਮੁੰਡੇ ਸੀ ਸਾਰਾ ਜੀ।
ਕੀ ਨਾਂ ਸੀ ਤੇ ਕਿੰਨੀ ਕੁ ਉਮਰ ਸੀ ਉਹਨਾਂ ਦੀ?
ਹਾਂਜੀ, ਇੱਕ ਦਾ ਨਾਂ ਸ਼ੀਲਾ ਸੀ, ਇੱਕ ਦਾ ਨਾਂ ਜਸ਼ਨ ਸੀ ਮੁੰਡੇ ਦਾ।
ਕਿੰਨੀ ਕੁ ਉਮਰ ਸੀ ਉਹਨਾਂ?
ਦੋਵਾਂ ਦੀ ਕੋਈ 18 18 17 17 ਸਾਲ ਦੀ ਉਮਰ ਸੀ।
ਤੁਹਾਡੇ ਕੀ ਲੱਗਦੇ ਸੀ?
ਆਪਣੇ ਚਾਚਾ ਜੀ ਦੇ ਬੇਟੇ।
ਆਇਆ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਮੌਕਾ ਵੇਖਣ ਆਇਆ ਕੋਈ ਪੁਲਿਸ ਅਧਿਕਾਰੀ?
ਹਾਂਜੀ। ਹਾਂਜੀ, ਮੁਲਾਜ਼ਮ ਆਏ, ਉਹ ਇੱਥੋਂ ਚਲੇ ਗਏ ਹੋ ਕੇ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਮੰਗ ਸਰ ਕੀ ਕਰਨੀ, ਉਹ ਮੁੰਡੇ ਹੀ ਬਚੇ ਨਹੀਂ ਤੇ ਆਪਣੇ ਕੋਈ ਕਿਸੇ 'ਚ ਵੱਜੇ ਥੋੜ੍ਹੀ ਹੈਗੇ।
ਕੁਦਰਤੀ ਹੋ ਗਿਆ।
ਹਾਂਜੀ, ਕੁਦਰਤੀ ਹੋ ਗਿਆ। ਇਹ ਸਰ ਗੱਲਬਾਤ ਸ਼ਹਿਰ ਨੂੰ ਗਏ ਲੜਕੇ, ਕੋਈ ਲਾਗੇ ਵਿਆਹ ਸੀਗਾ, ਸਮਾਨ ਸਮੂਨ ਲੈਣ ਗਏ, ਉਧਰੋਂ ਆਉਣ ਡੇ ਸੀਗੇ, ਆਹ ਰੁੱਖ ਨਾਲ ਗੱਡੀ ਵੱਜੀ ਆ ਤੇ ਗੱਡੀ ਇੱਥੇ ਮੁੜ ਕੇ ਪਲਟੀ ਹੋ ਗਈ। ਇੱਕ ਮੁੰਡੇ ਨੂੰ ਖੜਿਆ ਸ਼ਹਿਰ ਚਾਚੇ ਦੇ ਨੂੰ, ਉਹ ਤੇ ਸ਼ਹਿਰ ਜਾ ਕੇ ਪੂਰਾ ਹੋ ਗਿਆ।
ਕਿੰਨੇ ਨੌਜਵਾਨਾਂ ਦੀ ਮੌਤ ਹੋਈ ਹੈ?
ਦੋ ਦੋ ਨੌਜਵਾਨ ਸੀ, ਹੌਲੇ ਹੌਲੇ ਮੁੰਡੇ ਸੀ ਸਾਰਾ ਜੀ।
ਕੀ ਨਾਂ ਸੀ ਤੇ ਕਿੰਨੀ ਕੁ ਉਮਰ ਸੀ ਉਹਨਾਂ ਦੀ?
ਹਾਂਜੀ, ਇੱਕ ਦਾ ਨਾਂ ਸ਼ੀਲਾ ਸੀ, ਇੱਕ ਦਾ ਨਾਂ ਜਸ਼ਨ ਸੀ ਮੁੰਡੇ ਦਾ।
ਕਿੰਨੀ ਕੁ ਉਮਰ ਸੀ ਉਹਨਾਂ?
ਦੋਵਾਂ ਦੀ ਕੋਈ 18 18 17 17 ਸਾਲ ਦੀ ਉਮਰ ਸੀ।
ਤੁਹਾਡੇ ਕੀ ਲੱਗਦੇ ਸੀ?
ਆਪਣੇ ਚਾਚਾ ਜੀ ਦੇ ਬੇਟੇ।
ਆਇਆ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਮੌਕਾ ਵੇਖਣ ਆਇਆ ਕੋਈ ਪੁਲਿਸ ਅਧਿਕਾਰੀ?
ਹਾਂਜੀ। ਹਾਂਜੀ, ਮੁਲਾਜ਼ਮ ਆਏ, ਉਹ ਇੱਥੋਂ ਚਲੇ ਗਏ ਹੋ ਕੇ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਮੰਗ ਸਰ ਕੀ ਕਰਨੀ, ਉਹ ਮੁੰਡੇ ਹੀ ਬਚੇ ਨਹੀਂ ਤੇ ਆਪਣੇ ਕੋਈ ਕਿਸੇ 'ਚ ਵੱਜੇ ਥੋੜ੍ਹੀ ਹੈਗੇ।
ਕੁਦਰਤੀ ਹੋ ਗਿਆ।
ਹਾਂਜੀ, ਕੁਦਰਤੀ ਹੋ ਗਿਆ।
ਇਹ ਸਰ ਗੱਲਬਾਤ ਸ਼ਹਿਰ ਨੂੰ ਗਏ ਲੜਕੇ, ਕੋਈ ਲਾਗੇ ਵਿਆਹ ਸੀਗਾ, ਸਮਾਨ ਸਮੂਨ ਲੈਣ ਗਏ, ਉਧਰੋਂ ਆਉਣ ਡੇ ਸੀਗੇ, ਆਹ ਰੁੱਖ ਨਾਲ ਗੱਡੀ ਵੱਜੀ ਆ ਤੇ ਗੱਡੀ ਇੱਥੇ ਮੁੜ ਕੇ ਪਲਟੀ ਹੋ ਗਈ। ਇੱਕ ਮੁੰਡੇ ਨੂੰ ਖੜਿਆ ਸ਼ਹਿਰ ਚਾਚੇ ਦੇ ਨੂੰ, ਉਹ ਤੇ ਸ਼ਹਿਰ ਜਾ ਕੇ ਪੂਰਾ ਹੋ ਗਿਆ।
ਕਿੰਨੇ ਨੌਜਵਾਨਾਂ ਦੀ ਮੌਤ ਹੋਈ ਹੈ?
ਦੋ ਦੋ ਨੌਜਵਾਨ ਸੀ, ਹੌਲੇ ਹੌਲੇ ਮੁੰਡੇ ਸੀ ਸਾਰਾ ਜੀ।
ਕੀ ਨਾਮ ਸੀ ਤੇ ਕਿੰਨੀ ਕੁ ਉਮਰ ਸੀ ਉਹਨਾਂ ਦੀ?
ਹਾਂਜੀ, ਇੱਕ ਦਾ ਨਾਂ ਸ਼ੀਲਾ ਸੀ, ਇੱਕ ਦਾ ਨਾਂ ਜਸ਼ਨ ਸੀ ਮੁੰਡੇ ਦਾ।
ਕਿੰਨੀ ਕੁ ਉਮਰ ਸੀ ਉਹਨਾਂ ਨੂੰ?
ਦੋਵਾਂ ਦੀ ਕੋਈ 18 18 17 17 ਸਾਲ ਦੀ ਉਮਰ ਸੀ।
ਤੁਹਾਡੇ ਕੀ ਲੱਗਦੇ ਸੀ ਬਾਹਰ?
ਆਪਣੇ ਚਾਚਾ ਜੀ ਦੇ ਬੇਟੇ।
ਆਇਆ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਮੌਕਾ ਵੇਖਣ ਆਇਆ ਕੋਈ ਪੁਲਿਸ ਅਧਿਕਾਰੀ?
ਹਾਂਜੀ। ਹਾਂਜੀ, ਮੁਲਾਜ਼ਮ ਆਏ, ਉਹ ਇੱਥੋਂ ਚਲੇ ਗਏ ਹੋ ਕੇ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਮੰਗ ਸਰ ਕੀ ਕਰਨੀ, ਉਹ ਮੁੰਡੇ ਹੀ ਬਚੇ ਨਹੀਂ ਤੇ ਆਪਣੇ ਕੋਈ ਕਿਸੇ 'ਚ ਵੱਜੇ ਥੋੜੀ ਹੈਗੇ।
ਕੁਦਰਤੀ ਹੋ ਗਿਆ।
ਹਾਂਜੀ, ਕੁਦਰਤੀ ਹੋ ਗਿਆ।